Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ।
ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਉਹ ਵਾਹ!
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮਿਆ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਫੋਟੋ
ਜਦੋਂ ਲੰਬਰਦਾਰ ਗਿਆ ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਦੇਖੀ, ਮੈਂ ਕਿਹਾ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਆਹ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਦੇਖਿਆ।
ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਉਸੇ ਨੇ ਬਣਾਇਆ ਜੀ, ਬਹੁਤ
ਹਾਂ, ਨਹੀਂ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ।
ਪੱਕਾ, ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ।
ਚੰਗਾ ਬਈ।
ਸੁਖਬੀਰ ਬਾਦਲ ਦੀਆਂ ਇਹ ਤਸਵੀਰਾਂ ਗਿੱਦੜਬਾਹਾ ਦੀਆਂ ਨੇ, ਜਿੱਥੇ ਸੁਖਬੀਰ ਸੱਥ 'ਚ ਪਹੁੰਚ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਤੇ ਸੁਖਬੀਰ ਦੀਆਂ ਇਹ ਗਿੱਦੜਬਾਹਾ ਤੋਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਸੁਖਬੀਰ ਬਾਦਲ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜ ਸਕਦੇ ਨੇ, ਜਿਸ ਕਾਰਨ ਲਗਾਤਾਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਹੇ ਨੇ। ਤੇ ਜਿਸ ਤਰ੍ਹਾਂ ਇਸ ਵੀਡੀਓ 'ਚ ਵੀ ਤੁਸੀਂ ਸੁਣ ਸਕਦੇ ਹੋ, ਸੁਖਬੀਰ ਇਹ ਕਹਿੰਦੇ ਨਜ਼ਰ ਆ ਰਹੇ ਕਿ ਮੇਰਾ ਵੀ ਖਿਆਲ ਰੱਖਿਓ, ਤੇ ਇਸ ਤੋਂ ਕਿਤੇ ਨਾ ਕਿਤੇ ਸਾਫ਼ ਹੋ ਰਿਹਾ ਹੈ ਸੁਖਬੀਰ ਬਾਦਲ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜ ਸਕਦੇ ਨੇ। ਤੇ ਜਦ ਇਸ ਬਾਰੇ ਗਿੱਦੜਬਾਹਾ ਹਲਕੇ ਤੋਂ ਚੋਣ ਲੜਨ ਵਾਲੇ ਅਕਾਲੀ ਲੀਡਰ ਡਿੰਪੀ ਢਿੱਲੋਂ ਤੋਂ ਸਵਾਲ ਹੋਇਆ ਤਾਂ ਉਹਨਾਂ ਕੀ ਕੁਝ ਕਿਹਾ, ਉਹ ਵੀ ਤੁਸੀਂ ਸੁਣੋ।
ਸਿੰਘ ਬਾਦਲ ਦੀਆਂ ਸਰਗਰਮੀਆਂ ਗਿੱਦੜਬਾਹਾ 'ਚ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ। ਹੁਣ ਇਹ ਤੁਹਾਡੇ ਲਈ ਹੈ ਜਾਂ ਉਹ ਆਪਣੇ ਆਪ ਲਈ ਮੈਦਾਨ ਤਿਆਰ ਕਰ ਰਹੇ ਨੇ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਇਸ ਨੂੰ ਲੈ ਕੇ?
ਮੈਂ ਨਾਲ ਹੀ ਹੁੰਨਾ ਜੀ ਉਹਨਾਂ ਦੇ।
ਤੇ ਕੀ ਕਹਿੰਦੇ? ਤੁਸੀਂ ਵੀ ਇਹ ਸਵਾਲ ਤਾਂ ਜ਼ਰੂਰ ਕੀਤਾ ਹੋਏਗਾ।
ਤੁਸੀਂ ਦੇਖਿਆ ਹੋਣਾ ਜੀ, ਮੈਂ ਨਾਲ ਹੀ।
ਮੀਡੀਆ ਦੀਆਂ ਇਹ ਅਟਕਲਾਂ ਚਰਚਾ ਸੁਣ ਕੇ ਤੁਸੀਂ ਵੀ ਤਾਂ ਕੋਈ ਸਵਾਲ ਕੀਤਾ ਹੋਏਗਾ ਜਾਂ ਉਹਨਾਂ ਨੇ ਇਸ ਬਾਰੇ ਤੁਹਾਡੇ ਨਾਲ ਕੋਈ ਗੱਲ ਕੀਤੀ?
ਐਕਚੁਅਲੀ ਜੀ, ਤੁਹਾਨੂੰ ਮੈਂ ਦੱਸਦਾ ਜੀ ਅਰਸ਼ ਜੀ।
ਹਾਂਜੀ।
ਮੇਰਾ ਉਹਨਾਂ ਨਾਲ, ਬਾਦਲ ਪਰਿਵਾਰ ਨਾਲ ਮੇਰਾ ਫੈਮਿਲੀ ਰਿਲੇਸ਼ਨ।
ਰਾਈਟ।
ਇਹ ਜਿੰਨੀਆਂ ਵੀ ਅਫਵਾਹਾਂ ਉਡਾ ਰਹੇ ਆ ਨਾ ਜੀ, these are totally wrong.
ਜੀ।
ਮੈਨੂੰ ਅਪਰੋਚ ਬਹੁਤ ਕਰ ਰਹੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਤੁਹਾਨੂੰ ਐਵੇਂ ਗਲਤ ਗੱਲ ਕਵਾਂ, ਮੈਂ ਇੱਥੇ ਦੋ ਵਾਰੀ ਇਲੈਕਸ਼ਨ ਲੜਿਆ ਜੀ, ਬਹੁਤ ਵੋਟ ਪਈ ਆ, ਮੈਨੂੰ ਬੜਾ ਪਿਆਰ ਦਿੱਤਾ ਇੱਥੋਂ ਦੇ ਲੋਕਾਂ ਨੇ।
ਹੂੰ ਹੂੰ
ਆਮ ਆਦਮੀ ਪਾਰਟੀ ਵਾਲੇ ਮੈਨੂੰ ਅਪਰੋਚ ਵੀ ਬਹੁਤ ਕਰ ਰਹੇ ਆ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ।
ਹੂੰ
ਚਲੋ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਅਗਲੇ ਦਾ ਰਾਈਟ ਬਣਦਾ ਜੀ। ਬਟ ਮੈਂ ਫੈਮਿਲੀ ਨਾਲ ਜੁੜਿਆ ਹੋਇਆ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਜੁੜਿਆ ਹੋਇਆ।
ਹੂੰ
ਚਾਹੇ ਮੈਂ ਇਲੈਕਸ਼ਨ ਲੜ ਲਾਂ, ਚਾਹੇ ਉਹ ਆਪ ਲੜ ਲੈਣ, ਕੋਈ ਖਾਸ ਫਰਕ ਨਹੀਂ ਪੈਂਦਾ ਮੈਨੂੰ, ਇਸ ਗੱਲ ਨਾਲ ਕੋਈ ਮਤਲਬ ਨਹੀਂ ਜੀ।
ਜੀ।
ਜੇ ਉਹ ਆਪ ਲੜਦੇ ਆ, ਮੈਂ ਉਹਨਾਂ ਦੀ ਮਦਦ ਕਰੂੰਗਾ ਜੀ। ਜੇ ਮੈਨੂੰ ਟਿਕਟ ਦਿੰਦੇ ਆ, ਫਿਰ ਉਹ ਮੇਰੀ ਮਦਦ ਕਰਨਗੇ, ਕਿਉਂ ਮੈਂ ਤਾਂ ਹਾਂ ਹੀ ਉਹਨਾਂ ਦੇ ਪਾਰਟੀ ਦੇ ਪ੍ਰਧਾਨ ਆ ਜੀ, ਮੈਨੂੰ ਤਾਂ ਟਿਕਟ ਉਹ ਦੇਣਗੇ।
ਹੂੰ ਹੂੰ ਤੇ ਕੋਈ ਐਸੀ ਚਰਚਾ ਉਹਨਾਂ ਨੇ ਗੱਲ ਕੀਤੀ ਹੈ?
ਤੇ ਜੇ ਉਹ
ਮਤਲਬ ਇਹਨਾਂ ਅਫਵਾਹਾਂ ਨੂੰ ਜਾਂ ਇਹਨਾਂ ਚਰਚਾਵਾਂ ਜਾਂ ਅਟਕਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੋਈ ਸੱਚਾਈ ਹੈ? ਹੋ ਸਕਦੇ ਨੇ ਸੁਖਬੀਰ ਬਾਦਲ ਉਮੀਦਵਾਰ? ਮੇਰਾ ਮੁੜ ਤੋਂ ਸਵਾਲ ਉਹੀ ਰਹੇਗਾ ਜੀ।
ਦੇਖੋ, ਮੈਂ ਜਵਾਬ ਮੇਰਾ ਵੀ ਇਹੀ ਰਹੂਗਾ ਜੀ ਕਿ ਪਾਰਟੀ ਪ੍ਰਧਾਨ ਕਿਸੇ ਵੀ ਟਿਕਟ ਤੋਂ ਇਲੈਕਸ਼ਨ।
ਜੀ
ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਇਸ ਹਲਕੇ ਤੋਂ ਚੋਣ ਜਿੱਤੇ ਸਨ ਤੇ ਹੁਣ ਸੁਖਬੀਰ ਬਾਦਲ ਵੀ ਇਸ ਰਾਹ ਤੇ ਨੇ। ਜੇਕਰ ਸੁਖਬੀਰ ਬਾਦਲ ਜ਼ਿਮਨੀ ਚੋਣ ਇਸ ਗਿੱਦੜਬਾਹਾ ਹਲਕੇ ਤੋਂ ਲੜਦੇ ਨੇ ਤਾਂ ਪੰਜਾਬ ਦੀ ਸਿਆਸਤ 'ਚ ਵੱਡੀ ਹਲਚਲ ਵੇਖਣ ਨੂੰ ਮਿਲੇਗੀ, ਕਿਉਂਕਿ ਗਿੱਦੜਬਾਹਾ ਹਲਕੇ ਤੋਂ ਪਿਛਲੇ 3 ਟਰਮਾਂ ਤੋਂ ਰਾਜਾ ਵੜਿੰਗ ਇਸ ਸੀਟ ਤੇ ਜਿੱਤਦੇ ਆ ਰਹੇ ਨੇ ਤੇ ਇਸ ਵਾਰ ਜੇਕਰ ਜ਼ਿਮਨੀ ਚੋਣ ਦੇ ਵਿੱਚ ਸੁਖਬੀਰ ਬਾਦਲ ਉਤਰਦੇ ਨੇ ਤਾਂ ਹੋ ਸਕਦਾ ਹੈ ਤਾਂ ਇਸ ਸੀਟ ਤੇ ਮੁਕਾਬਲਾ ਤਗੜਾ ਵੇਖਣ ਨੂੰ ਮਿਲ ਸਕਦਾ ਹੈ। ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।